ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮਾਡਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਅਤੇ ਦੂਸਰੇ ਵਾਲਾ ਮਾਡਲ ਜੋ ਤੁਸੀਂ ਇਹਦੇ ਪਿੱਛੇ ਦੇਖ ਰਹੇ ਹੋ, ਨਨਕਾਣਾ ਸਾਹਿਬ ਦਾ ਮਾਡਲ ਹੈ। ਅਤੇ ਆਹ ਮਾਡਲ ਜੋ ਬੰਦੀ ਛੋੜ ਦਿਵਸ ਨੂੰ ਸਮਰਪਿਤ ਜੋ ਮੈਂ ਤਿਆਰ ਕੀਤਾ ਸੀ। ਅਤੇ ਆਹ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਅੱਜ ਤੋਂ 400 ਸਾਲ ਪੁਰਾਤਨ ਦਿੱਖ ਵਾਲਾ ਮਾਡਲ ਜੋ ਤਿਆਰ ਕੀਤਾ ਹੈ। ਅਤੇ ਜੋ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਜੋ ਇਹ ਠੰਡੇ ਬੁਰਜ ਦਾ ਜੋ ਮਾਡਲ ਮੈਂ ਤਿਆਰ ਕੀਤਾ ਸੀ। ਅਤੇ ਜੋ ਇੱਕ ਸੈਂਟੀਮੀਟਰਾਂ ਦੇ ਵਿੱਚ ਲਾਲ ਕਿਲ੍ਹੇ ਦਾ ਮਾਡਲ ਜੋ ਮੈਂ ਤਿਆਰ ਕੀਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਨਨਕਾਣਾ ਸਾਹਿਬ ਦਾ ਮਾਡਲ ਜੋ ਮੈਂ ਤਿਆਰ ਕੀਤਾ, ਜੋ ਕਿ ਉਹਨਾਂ ਦਾ ਜਨਮ ਸਥਾਨ ਤੇ ਉਸ ਦਾ ਮਾਡਲ ਜੋ ਮੈਂ ਤਿਆਰ ਕੀਤਾ। ਅਤੇ ਪਹਿਲਾਂ ਵੀ ਮੇਰੇ ਵੱਲੋਂ ਜਿਹੜੇ ਗੁਰੂ ਸਾਹਿਬਾਨਾਂ ਦੇ ਅਸਥਾਨ ਤਿਆਰ ਕੀਤੇ ਗਏ ਨੇ, ਪਹਿਲਾਂ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਅੱਜ ਤੋਂ 400 ਸਾਲ ਪੁਰਾਤਨ ਦਿੱਖ ਵਾਲਾ ਮਾਡਲ ਤਿਆਰ ਕੀਤਾ ਸੀ। ਅਤੇ ਉਸ ਤੋਂ ਬਾਅਦ ਜੋ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਠੰਡੇ ਬੁਰਜ ਦਾ ਮਾਡਲ ਤਿਆਰ ਕੀਤਾ ਸੀ ਅਤੇ ਜੋ ਜਿੱਥੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ ਤੇ ਉਸ ਦਾ ਇੱਕ ਮਾਡਲ ਤਿਆਰ ਕੀਤਾ ਸੀ। ਅਤੇ ਜੋ ਉਸ ਤੋਂ ਬਾਅਦ ਜੋ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜੋ ਮੈਂ ਮਾਡਲ ਤਿਆਰ ਕੀਤਾ। ਅਤੇ ਅੱਜ ਪਿਛਲੇ ਦਿਨੀਂ ਜੋ ਬੰਦੀ ਛੋੜ ਸਮਾਗਮ ਨੂੰ ਸਮਰਪਿਤ ਜਿਹੜਾ ਮੈਂ ਮਾਡਲ ਤਿਆਰ ਕੀਤਾ ਸੀ। ਅਤੇ ਉਸ ਤੋਂ ਬਾਅਦ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਨਨਕਾਣਾ ਸਾਹਿਬ ਦਾ ਮਾਡਲ ਅੱਜ ਮੈਂ ਤਿਆਰ ਕੀਤਾ ਹੈ। ਅਤੇ ਪਹਿਲਾਂ ਵੀ ਮੇਰੇ ਵੱਲੋਂ ਸਿੱਖ ਸਥਾਨਾਂ ਦੇ ਅਤੇ ਜੋ ਗੁਰੂ ਸਾਹਿਬਾਨਾਂ ਦੇ ਜਨਮ ਸਥਾਨਾਂ ਦੇ ਤੇ ਗੁਰੂ ਸਾਹਿਬਾਨਾਂ ਦੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜੋ ਮੈਂ ਮਾਡਲ ਤਿਆਰ ਕੀਤੇ ਸੀ। ਅਤੇ ਇਸੇ ਤਰੀਕੇ ਦੇ ਨਾਲ ਮੈਂ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਮਾਡਲ ਤਿਆਰ ਕਰਦਾ ਰਵਾਂਗਾ। ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਜੋ ਸਾਡੇ ਪੰਜ ਤਖਤ ਨੇ, ਉਹਨਾਂ ਦੇ ਪੁਰਾਤਨ ਦਿੱਖ ਦੇ ਮਾਡਲ ਤਿਆਰ ਕਰਾਂ, ਕਿਉਂਕਿ ਅੱਜ ਦੀ ਦਿੱਖ ਤਾਂ ਹਰ ਕੋਈ ਦੇਖ ਰਿਹਾ ਹੈ। ਜੋ ਪੁਰਾਤਨ ਦਿੱਖ ਜੋ ਅਲੋਪ ਹੋਈ ਹੈ, ਉਸ ਨੂੰ ਅਗਾਂਹ ਲੈ ਕੇ ਜਾਵਾਂ। ਅਤੇ ਇਸੇ ਨੂੰ ਦਰਸਾਉਂਦਾ ਇੱਕ ਮੇਰਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਪਹਿਲਾ ਮਾਡਲ ਸੀ, ਜੋ 400 ਸਾਲ ਪੁਰਾਤਨ ਦਿੱਖ ਵਾਲਾ ਸੀ। ਅਤੇ ਹੁਣ ਜਿਹੜਾ ਮੈਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਨਨਕਾਣਾ ਸਾਹਿਬ ਦਾ ਮਾਡਲ ਅੱਜ ਤਿਆਰ ਕੀਤਾ ਹੈ। ਅਤੇ ਇਸ ਨੂੰ ਮੇਰੇ ਵੱਲੋਂ 20 ਦਿਨਾਂ ਦਾ ਸਮਾਂ ਜਿਹੜਾ ਵਾ ਮਾਡਲ ਨੂੰ ਲੱਗਾ ਵਾ। ਤੇ ਇਸ ਮਾਡਲ ਨੂੰ ਤਿਆਰ ਕਰਦਿਆਂ ਮੈਨੂੰ ਕਾਰਡਬੋਰਡ ਅਤੇ ਪੇਪਰ ਦੇ ਨਾਲ ਮਾਡਲ ਤਿਆਰ ਕੀਤਾ ਵਾ। ਤੇ ਇਸੇ ਤਰੀਕੇ ਦੇ ਨਾਲ ਮੈਂ ਅਗਾਂਹ ਮਾਡਲ ਤਿਆਰ ਕਰਦਾ ਰਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।